ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ ਜੀ, ਆਪਾਂ ਪੰਜਾਬ ਤੋਂ ਚੱਲੇ ਹੋਏ ਸੀਗੇ ਤੇ ਅੱਜ ਅਸੀਂ ਮਤਲਬ ਪੰਜਾਬ ਤੋਂ ਚੱਲਣ ਤੋਂ 29 ਦਿਨਾਂ ਬਾਅਦ ਹਜੂਰ ਸਾਹਿਬ ਪਹੁੰਚ ਰਹੇ ਹਾਂ, ਸਚਖੰਡ ਸ਼੍ਰੀ ਹਜੂਰ ਸਾਹਿਬ। ਬੜੀ ਤਮੰਨਾ ਹੁੰਦੀ ਹੈ ਸਾਰਿਆਂ ਦੀ ਇੱਥੇ ਆਉਣ ਦੀ ਜੀ, ਤੇ ਖੈਰ ਸਾਰਿਆਂ ਨੂੰ ਆਉਣਾ ਵੀ ਚਾਹੀਦਾ। ਬੜੇ ਭਾਗਾਂ ਵਾਲੇ ਅਸੀਂ ਜਿਹੜੇ ਅੱਜ ਅਸੀਂ ਇੱਥੇ 29 ਦਿਨਾਂ ਬਾਅਦ ਘਰ ਤੋਂ ਚੱਲ ਕੇ ਪਹੁੰਚ ਰਹੇ ਹਾਂ। ਹਾਂਜੀ ਮਿੱਤਰੋ, ਪਹੁੰਚ ਗਏ ਜੀ ਆਪਾਂ ਸੱਚਖੰਡ ਸ਼੍ਰੀ ਹਜੂਰ ਸਾਹਿਬ। ਦੁੱਧ ਦੀ ਸੇਵਾ ਚੱਲ ਰਹੀ ਹੈ ਜੀ ਉਰੇ। ਸਾਰੇ ਲੋਕੀ ਗੋਦਾਵਰੀ ਨਦੀ ਦੇ ਵਿੱਚੋਂ ਜਲ ਭਰ ਕੇ ਆਪਣਾ ਉੱਧਰ ਲੈ ਕੇ ਜਾਣਗੇ ਜੀ ਅਕਾਲ ਤਖਤ। ਜਲ ਲੈ ਕੇ ਜਾਵਾਂਗੇ ਇਹਦੇ ਵਿੱਚ ਜਲ। ਬਾਬਾ ਜੀ ਨੇ ਸਰਫ ਵੀ ਦੇ ਦਿੱਤੀ ਸਾਨੂੰ ਧੋਣ ਵਾਸਤੇ। ਤੇ
ਤਖਤ ਇਸ਼ਨਾਨ ਬੋਲਦੇ ਨੇ।
ਤਖਤ ਇਸ਼ਨਾਨ ਅੱਜ, ਠੀਕ ਹੈ। ਸਾਨੂੰ ਪਤਾ, ਪੰਜ ਇਸ਼ਨਾਨਾਂ ਕਰਕੇ ਫਿਰ ਪਾਣੀ ਭਰਿਆ ਜਾਊਗਾ ਜੀ। ਲਓ ਜੀ, ਪੰਜ ਇਸ਼ਨਾਨਾਂ ਹੋ ਰਿਹਾ ਜੀ ਤੇ ਜਲ ਭਰਿਆ ਜਾ ਰਿਹਾ। ਥੋੜ੍ਹਾ ਭਰ ਲਓ ਜੀ, ਥੋੜ੍ਹਾ। ਚਲੋ, ਲੈ ਜਾਵਾਂਗੇ, ਕੋਈ ਗੱਲ ਨਹੀਂ, ਜਿੰਨਾ ਕੁ ਜਾ ਸਕਿਆ। ਲਓ ਜੀ, ਅਸੀਂ ਵੀ ਹਿੱਸਾ ਬਣ ਗਏ ਜੀ। ਲਓ ਜੀ, ਜਲ ਭਰ ਲਿਆ ਜੀ ਆਪਾਂ ਨੇ। ਚੱਲੇ ਆਪਾਂ ਵੀ ਜੀ ਅਕਾਲ ਤਖਤ ਇਸ਼ਨਾਨ ਲਈ। ਤੇ ਸਾਨੂੰ ਲੱਗਦਾ ਸੀ ਅਸੀਂ ਇਕੱਲੇ ਟੈਂਟ ਦੇ ਵਿੱਚ ਦੀਵਾਲੀ ਮਨਾਵਾਂਗੇ, ਨਹੀਂ, ਲੱਖਾਂ ਸ਼ਰਧਾਲੂਆਂ ਦੇ ਨਾਲ ਅਸੀਂ ਦੀਵਾਲੀ ਮਨਾਵਾਂਗੇ ਜੀ ਉਰੇ। ਭਾਗਾਂ ਵਾਲੇ ਅਸੀਂ। ਤੇ ਜਿਹੜਾ ਸਾਨੂੰ ਆਹ ਤਖਤ ਇਸ਼ਨਾਨ ਦੇ ਵਿੱਚ ਸਾਨੂੰ ਸ਼ਾਮਿਲ ਹੋਣ ਦਾ ਮੌਕਾ ਮਿਲਿਆ। ਧੰਨ ਭਾਗ ਸਾਡੇ, ਸਾਡੇ ਧੰਨ ਭਾਗ। ਦੇਖ ਸਕਦੇ ਹੋ ਤੁਸੀਂ ਸੰਗਤ।
ਲਓ ਜੀ, ਕਿਰਪਾ ਹੋ ਗਈ ਜੀ। ਇੱਥੇ ਲੰਗਰ ਛਕਾਇਆ ਜਾ ਰਿਹਾ ਜੀ। ਸਾਰੇ ਆਂਦੀ ਜਾਂਦੀ ਸੰਗਤ ਨੂੰ ਲੰਗਰ ਛਕਾਇਆ ਜਾਂਦਾ ਦੁੱਧ ਦਾ। ਦੁੱਧ ਅਸੀਂ ਵੀ ਛਕਿਆ ਸੀਗਾ, ਬਹੁਤ ਸਵਾਦ ਦੁੱਧ ਆ ਜੀ। ਇਲਾਇਚੀਆਂ ਵਗੈਰਾ ਬਹੁਤ ਸੋਹਣਾ ਬਣਾਇਆ ਵਾ ਜੀ। ਲਓ ਜੀ, ਮੈਂ ਫੜਾਂ ਹੁਣ? ਹੈਂ? ਮੈਂ ਲੈ ਕੇ ਚੱਲਦਾ। ਠੀਕ ਹੈ ਫਿਰ। ਲਓ ਜੀ, ਕਹਿੰਦੇ ਮੈਂ ਹੀ ਰੱਖਦੇ ਹਾਂ ਫੜ ਕੇ, ਚਲੋ। ਵਾਹਿਗੁਰੂ, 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 ਸਤਿਨਾਮ। ਲਓ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ ਜੀ। ਗੋਦਾਵਰੀ ਤੋਂ ਪੈਦਲ ਚੱਲ ਕੇ, ਪਾਣੀ ਭਰ ਕੇ ਦੋਨੋਂ ਜਾਣੇ ਅਸੀਂ। ਤੇ ਭਾਗਾਂ ਵਾਲੇ ਆ ਜੀ ਅਸੀਂ, ਇੰਨੇ ਸੋਹਣਾ ਦਿਨ ਮਤਲਬ ਅਸੀਂ ਆਏ ਆ। ਇਸ ਟਾਈਮ ਮੇਰਾ ਮਤਲਬ ਮੇਰੇ ਰੋਮ ਖੜੇ ਹੋ ਰਹੇ ਆ। ਹੁਣ ਅਸੀਂ ਐਂਟਰ ਹੋਵਾਂਗੇ ਜੀ। ਮਤਲਬ ਹੁਣ ਸ਼ਬਦ ਨਹੀਂ ਹੈ ਜੀ। ਜਿਉਂ ਜਿਉਂ ਅੰਦਰ ਜਾਣ ਦਾ ਮਤਲਬ ਦਰਬਾਰ ਸਾਹਿਬ ਨੇੜੇ ਆ ਰਿਹਾ, ਮਤਲਬ ਜ਼ਬਾਨ ਬੰਦ ਹੁੰਦੀ ਜਾ ਰਹੀ ਹੈ ਹੁਣ। ਹੁਣ ਬੋਲ ਵੀ ਸ਼ਾਇਦ ਨਹੀਂ ਨਿਕਲਦਾ ਸਾਡਾ। ਚਲੋ, ਚਲੋ, ਚਲੋ ਤੁਸੀਂ। ਬਸ ਕਰ। ਵਾਹਿਗੁਰੂ, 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 ਸਤਿਨਾਮ, ਸਤਿਨਾਮ, ਸਤਿਨਾਮ। ਅਕਾਲ ਤਖਤ ਸਾਹਿਬ ਦਾ ਇਸ਼ਨਾਨ। ਵਾਹਿਗੁਰੂ ਜੀ, ਜਪੋ ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਜਪੋ ਸਤਿਨਾਮ, ਸਤਿ।
ਇਹ ਐਵੇਂ ਕਿਉਂ ਕਰਦੇ ਨੇ?
ਉਹ ਖੇਲ ਹੈ ਜੀ।
ਹੈ?
ਖੇਲ ਹੈ।
ਖੇਲ। ਇਹ ਦੇਖੋ ਜੀ, ਖੇਲ ਕਰ ਰਹੇ ਨੇ ਜੀ, ਦੇਖੋ ਇਹ। ਇਹ ਭੱਜ ਕੇ ਆਊਗਾ ਜੀ ਮੁੰਡਾ ਇਹ। ਕੋਸ਼ਿਸ਼ ਕਰੂੰਗਾ ਤੁਹਾਨੂੰ ਦਿਖਾਉਣ ਦੀ ਮੈਂ। ਹਾਏ ਕੀ ਆ ਗਏ ਜੀ।
ਖੇਡ, ਬੱਚਿਆਂ ਦੀਆਂ ਖੇਡਾਂ ਹੋ ਰਹੀਆਂ ਨੇ, ਖੇਡਾਂ ਕਰ ਰਹੀਆਂ ਨੇ। ਇਹ ਸਭ ਤੋਂ ਅੱਗੇ ਆ। ਦੀਵਾਲੀ ਤੋਂ ਇੱਕ ਦਿਨ ਪਹਿਲਾਂ ਜੀ ਤਖਤ ਇਸ਼ਨਾਨ ਹੋ ਰਿਹਾ ਜੀ ਇਹ। ਲਓ ਜੀ, ਆਹ ਲੰਗਰ ਹਾਲ ਹੈ ਜੀ, ਅਕਾਲ ਤਖਤ ਸਾਹਿਬ ਦੇ ਅੰਦਰ ਲੰਗਰ ਹਾਲ। ਮਤਲਬ ਖੁਸ਼ੀ ਇੰਨੀ ਹੈ ਜੀ ਸਾਨੂੰ, ਬਹੁਤ ਖੁਸ਼ੀ ਹੈ, ਬਿਆਨ ਨਹੀਂ ਕਰ ਸਕਦੇ। ਰੋਣਾ ਨਿਕਲ ਆਇਆ ਮੇਰਾ ਜਦੋਂ ਮੈਂ ਅੰਦਰ ਵੜਿਆ, ਮਤਲਬ ਮੇਰੇ ਤੋਂ ਬੋਲਿਆ ਨਹੀਂ ਗਿਆ ਕੁਛ ਵੀ, ਰੋ ਪਿਆ ਮੈਂ ਅੰਦਰੋਂ ਅੰਦਰ ਹੀ। ਲਓ ਜੀ, ਇੱਥੇ ਭਾਂਡੇ ਲੈਣੇ ਆਪਾਂ ਨੇ, ਠੀਕ ਹੈ ਜੀ। ਦੇਖ ਸਕਦੇ ਹੋ ਸੰਗਤ ਨੂੰ ਤੁਸੀਂ। ਫਿਲਹਾਲ ਲੰਗਰ, ਮਤਲਬ ਗੇਟ ਬੰਦ ਕਰੇ ਹੋਏ ਲੰਗਰ ਹਾਲ ਦੇ। ਇਹ ਲੇਡੀਜ਼ ਜਿੰਨੀਆਂ ਵੀ ਉਹ ਕਰ ਰਹੀਆਂ ਨੇ, ਵਰਤਾ ਰਹੀਆਂ ਨੇ ਜੀ ਲੰਗਰ, ਡਰੈਸਾਂ ਵਾਲੀਆਂ, ਖਾਸ ਕਰਕੇ ਡਰੈਸਾਂ ਵਾਲੀਆਂ ਸਾਨੂੰ ਕਨਫਰਮ ਹੈ ਕਿ ਇੱਧਰ ਨੂੰ ਬਾਹਰ ਨੂੰ ਜਾਣਾ ਆਪਾਂ ਨੇ, ਵੀ ਇਹ 13-13 ਹਜ਼ਾਰ ਰੁਪਏ ਦੇ ਜੌਬ ਤੇ ਕਰਦੀਆਂ ਨੇ, ਇਹਨਾਂ ਦੀ 8 ਘੰਟੇ ਦੀ ਜੌਬ ਹੈ ਜੀ। ਤੇ ਉਹ ਵੱਡਾ ਵੱਡਾ ਪੱਖਾ ਲੱਗਿਆ ਹੋਇਆ ਦੇਖ ਸਕਦੇ ਹੋ ਤੁਸੀਂ।
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆ ਪਾਈਪ ਲੈ ਕੇ, ਅੰਦਰ ਤੱਕ ਪਾਈਪ ਲੈ ਕੇ ਸਾਰਾ ਧੋ ਰਹੀਆਂ ਨੇ। ਦੇਖੋ ਜੀ, ਦੇਖ ਸਕਦੇ ਹੋ ਤੁਸੀਂ ਜੀ, ਆਹ ਟੈਂਕਰ ਆਏ ਨੇ, ਉਹ ਵੀ ਟੈਂਕਰ ਆ। ਹੈਂ? ਲਓ ਜੀ, ਦੁੱਧ ਦਾ ਲੰਗਰ ਨਾਲ ਲੱਡੂ। ਲਓ ਜੀ ਸੰਗਤ ਜੀ, ਲੱਡੂ ਤੇ ਚਾਹ ਦਾ ਲੰਗਰ।